ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 15, ਖ਼ਾਲਿਸਤਾਨ ਵਿਰੁੱਧ ਸਾਜਿਸ਼ ਭਾਗ ਚੌਥਾ, ਗਿਆਨੀ ਜ਼ੈਲ ਸਿੰਘ ਵੱਲੋਂ ਖੰਡਨ। GBS Sidhu, Kuldeep Nayar ਅਤੇ ਹੋਰਨਾਂ ਲੇਖਕਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਤੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੂੰ ਇਸ ਸਾਜ਼ਿਸ਼ ਦਾ ਸਾਜ਼ਿਸ਼ ਘਾੜਾ ਮੰਨਦਾ ਹੈ, ਪਰ ਗਿਆਨੀ ਜ਼ੈਲ ਸਿੰਘ ਆਪਣੀ ਆਤਮ ਕਥਾ ਵਿੱਚ ਇਸ ਦਾ ਖੰਡਨ ਕਰਦਾ ਹੋਇਆ ਲਿਖਦਾ ਹੈ, ਜਦੋਂ ਅਪ੍ਰੈਲ 1980 ਵਿੱਚ ਨਿਰੰਕਾਰੀ ਬਾਬਾ ਗੁਰਬਚਨ ਸਿੰਘ ਦੀ ਦਿੱਲੀ ਵਿੱਚ ਹੱਤਿਆ ਕੀਤੀ ਗਈ ਸੀ ਤਾਂ ਇਸ ਦੋਸ਼ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਨਾਂ ਲਿਆ ਗਿਆ ਸੀ, ਕਿਉਂਕਿ ਸਮਝਿਆ ਜਾਂਦਾ ਕਿ ਇਹ ਵਾਰਦਾਤ ਨਿਰੰਕਾਰੀਆਂ ਵੱਲੋਂ 8 ਅਕਾਲੀਆਂ ਨੂੰ ਮਾਰਨ ਦਾ ਬਦਲਾ ਲੈਣ ਲਈ ਕੀਤੀ ਗਈ ਸੀ। ਪਾਰਲੀਮੈਂਟ ਵਿੱਚ ਉੱਠੇ ਇੱਕ ਸਵਾਲ ਦੇ ਜਵਾਬ ਵਿੱਚ ਗ੍ਰਹਿ ਮੰਤਰੀ ਦੇ ਤੌਰ ਤੇ ਮੈਂ ਸਦਨ ਨੂੰ ਦੱਸਿਆ ਸੀ ਕਿ ਇਸ ਮਾਮਲੇ ਵਿੱਚ ਭਿੰਡਰਾਂਵਾਲੇ ਦਾ ਹੱਥ ਨਹੀਂ ਸੀ, ਉਸ ਦੀ ਸ਼ਮੂਲੀਅਤ ਦਿਖਾਉਣ ਦਾ ਕੋਈ ਠੋਸ ਸਬੂਤ ਨਹੀਂ ਸੀ, ਪਰ ਮੇਰੇ ਵਿਰੋਧੀਆਂ ਨੇ ਇਸ ਮੌਕੇ ਦਾ ਲਾਭ ਮੇਰੀ ਨੁਕਤਾਚੀਨੀ ਕਰਨ ਲਈ ਉਠਾਇਆ। ਸਤੰਬਰ 1981 ਵਿੱਚ ਪੰਜਾਬ ਸਰਕਾਰ ਨੇ ਸੰਤ ਭਿੰਡਰਾਂਵਾਲੇ ਦੀ ਗ੍ਰਿਫਤਾਰੀ ਲਈ ਇੱਕ ਵਾਰੰਟ ਜਾਰੀ ਕੀਤਾ। ਉਸ ਵੇਲੇ ਸੰਤ ਹਰਿਆਣਾ ਵਿੱਚ ਸੀ। ਪੰਜਾਬ ਪੁਲਿਸ ਦੇ ਚੰਦੋ ਕਲਾਂ ਪਹੁੰਚਣ ਤੋਂ ਪਹਿਲਾਂ ਹੀ ਜਿੱਥੇ ਕਿ ਸੰਤ ਨੇ ਧਾਰਮਿਕ ਪ੍ਰਚਾਰਕਾਂ ਲਈ ਡੇਰੇ ਲਾਏ ਹੋਏ ਸਨ, ਉਹ ਉੱਥੋਂ ਤੁਰ ਪਿਆ ਸੀ। ਇੱਕ ਬਿਲਕੁਲ ਹੀ ਗਲਤ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਸ ਵਿੱਚ ਵੀ ਮੇਰਾ ਹੱਥ ਸੀ। ਜਦੋਂ ਸੰਤ ਭਿੰਡਰਾਂਵਾਲੇ ਨੂੰ ਆਖਰਕਾਰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਪੰਜਾਬ ਸਰਕਾਰ ਨੇ ਰਿਹਾਅ ਕਰ ਦਿੱਤਾ। ਇਹ ਗੱਲ ਵੀ ਮੇਰੇ ਨਾਂ ਲਾਈ ਗਈ, ਜਦ ਕਿ ਤੱਥ ਹੋਰ ਸਨ। ਕੁਝ ਸਮੇਂ ਮਗਰੋਂ ਸੰਤ ਭਿੰਡਰਾਂਵਾਲਾ ਦਿੱਲੀ ਆਇਆ ਤੇ ਆਪਣੇ ਹਥਿਆਰਬੰਦ ਸਮਰਥਕਾਂ ਨਾਲ ਸ਼ਹਿਰ ਵਿੱਚ ਫਿਰਦਾ ਰਿਹਾ। ਉਸਨੇ ਕੋਈ ਕਾਨੂੰਨ ਨਹੀਂ ਤੋੜਿਆ ਤੇ ਉਸ ਦੇ ਸਮਰਥਕਾਂ ਦੇ ਹਥਿਆਰ ਲਾਇਸੈਂਸਸ਼ੁਦਾ ਸਨ। ਸੰਤ ਭਿੰਡਰਾਂਵਾਲੇ ਨੇ ਬੰਬਈ ਦਾ ਦੌਰਾ ਕੀਤਾ ਤੇ ਕੁਝ ਧਾਰਮਿਕ ਕਾਰਵਾਈਆਂ ਕੀਤੀਆਂ, ਜਿਨ੍ਹਾਂ ਵਿੱਚ ਮਹਾਰਾਸ਼ਟਰ ਸਰਕਾਰ ਨੇ ਕਿਸੇ ਕਿਸਮ ਦੀ ਰੁਕਾਵਟ ਨਹੀਂ ਪਾਈ। ਆਪਣੀ ਪੰਜਾਬ ਵਾਪਸੀ ਉੱਤੇ ਉਸ ਨੂੰ ਦਰਬਾਰਾ ਸਿੰਘ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਨੇ ਗ੍ਰਿਫਤਾਰ ਨਹੀਂ ਕੀਤਾ। ਉਸ ਨੇ ਗੁਰੂ ਨਾਨਕ ਨਿਵਾਸ ਵਿੱਚ ਜਾ ਕੇ ਟਿਕਾਣੇ ਲਾਏ ਅਤੇ ਉਸ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਵੱਲੋਂ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਦਿੱਤੀ ਗਈ ਸਲਾਹ ਉੱਤੇ ਅਮਲ ਨਹੀਂ ਕੀਤਾ ਗਿਆ। ਮੈਨੂੰ ਸੰਤ ਜਰਨੈਲ ਸਿੰਘ ਨਾਲ ਮੁਲਾਕਾਤ ਕਰਨ ਦਾ ਕਦੇ ਮੌਕਾ ਨਹੀਂ ਮਿਲਿਆ। ਮੈਂ ਉਸ ਦੇ ਸਭ ਤੋਂ ਨਜ਼ਦੀਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਸੰਤੋਖ ਸਿੰਘ, ਜਿਸ ਨੂੰ ਦਸੰਬਰ 1981 ਵਿੱਚ ਉਸ ਦੇ ਦੁਸ਼ਮਣ ਬਣੇ ਦੋਸਤ ਨੇ ਗੋਲੀ ਮਾਰ ਦਿੱਤੀ ਸੀ, ਦੇ ਭੋਗ ਸਮੇਂ ਜਾ ਸਕਿਆ। ਸੰਤ ਬਾਕੀ ਸਾਰੇ ਸਿੱਖਾਂ ਵਾਂਗ ਹੀ ਚੌਕੜੀ ਮਾਰ ਕੇ ਬੈਠਾ ਹੋਇਆ ਸੀ ਤੇ ਮੇਰੀ ਉਸ ਨਾਲ ਕੋਈ ਗੱਲ ਨਹੀਂ ਹੋਈ। ਉਸ ਇਕੱਠ ਵਿੱਚ ਬਹੁਤ ਸਾਰੇ ਮੋਹਤਬਰ ਲੋਕ ਹਾਜ਼ਰ ਸਨ, ਜਿਨ੍ਹਾਂ ਵਿੱਚ ਕਈ ਪਾਰਟੀ ਆਗੂ ਤੇ ਮੰਤਰੀ ਵੀ ਸਨ। ਇੱਕ ਜ਼ਬਰਦਸਤ ਝੂਠ ਫੈਲਾ ਦਿੱਤਾ ਗਿਆ ਕਿ ਮੈਂ ਸੰਤ ਦੇ ਪੈਰੀਂ ਹੱਥ ਲਾਏ ਸਨ। ਇਸ ਝੂਠ ਦਾ ਪ੍ਰਚਾਰ ਕਰਨ ਵਾਲੇ ਲੋਕ ਜਾਂ ਤਾਂ ਜਾਣਦੇ ਹੀ ਨਹੀਂ ਸਨ ਤੇ ਜਾਂ ਫਿਰ ਉਹਨਾਂ ਜਾਣਬੁੱਝ ਕੇ ਇਸ ਗੱਲ ਨੂੰ ਨਜ਼ਰ ਅੰਦਾਜ਼ ਕੀਤਾ ਕਿ ਗੁਰੂ ਗ੍ਰੰਥ ਸਾਹਿਬ, ਜਿਸ ਦੀ ਪੂਜਾ ਜੀਵਤ ਗੁਰੂ ਵਾਂਗ ਕੀਤੀ ਜਾਂਦੀ ਹੈ, ਦੀ ਹਾਜ਼ਰੀ ਵਿੱਚ ਕਿਸੇ ਬੰਦੇ ਅੱਗੇ ਝੁਕਣਾ ਸਿੱਖ ਰਵਾਇਤਾਂ ਦੇ ਉਲਟ ਹੈ। ਸੰਤ ਮੈਥੋਂ ਕੋਈ ਦੂਰੀ ਤੇ ਬੈਠਾ ਸੀ ਤੇ ਇਸ ਦਾ ਮਤਲਬ ਇਹ ਨਹੀਂ ਸੀ ਕਿ ਮੇਰੀ ਉਸ ਨਾਲ ਕੋਈ ਨੇੜਤਾ ਸੀ। ਮੇਰਾ ਉਸ ਨਾਲ ਕਿਸੇ ਕਿਸਮ ਦਾ ਕੋਈ ਸੰਪਰਕ ਨਹੀਂ ਸੀ। ਸਾਡੇ ਰਸਤੇ ਵੱਖਰੇ ਸਨ, ਸਾਡੇ ਜੀਵਨ ਫਲਸਫੇ ਵੱਖਰੇ ਸਨ, ਸਾਡੇ ਵਿੱਚ ਕੋਈ ਸਾਂਝ ਨਹੀਂ ਸੀ। ਮੈਂ ਕੌਮੀ ਮੁੱਖ ਧਾਰਾ ਤੋਂ ਅਲੱਗਵਾਦ ਦੀ ਹਮੇਸ਼ਾ ਨਿੰਦਾ ਕਰਦਾ ਸਾਂ। ਉਸ ਦਾ ਆਪਣਾ ਤਰੀਕਾ ਸੀ। ਮਾਰਕ ਟੱਲੀ ਤੇ ਸਤੀਸ਼ ਜੈਕਬ ਨੇ ਇਹ ਨੁਕਤੇ ਨਜ਼ਰ ਅੰਦਾਜ਼ ਕਰ ਦਿੱਤੇ। ਭਾਵੇਂ ਉਹ ਆਪਣੇ ਸਟੈਂਡ ਉੱਤੇ ਬਰਕਰਾਰ ਰਹੇ, ਪਰ ਉਹਨਾਂ ਦੇ ਤੱਥ ਦਰੁਸਤ ਨਹੀਂ ਸਨ। ਉਹਨਾਂ ਨੂੰ ਕਿਸੇ ਐਸੇ ਬੰਦੇ ਨੇ ਗੁੰਮਰਾਹ ਕੀਤਾ ਸੀ ਜਿਸ ਨਾਲ ਮੇਰੀ ਬਣਦੀ ਨਹੀਂ ਸੀ।
ਮੈਂ ਨਹੀਂ ਕਹਿ ਸਕਦਾ ਕਿ ਇਹ ਸਿਰਫ ਮੌਕਾ ਮੇਲ ਹੀ ਸੀ ਕਿ 25 ਜੁਲਾਈ 1982 ਦੇ ਜਿਸ ਦਿਨ ਮੈਂ ਰਾਸ਼ਟਰਪਤੀ ਦੇ ਅਹੁਦੇ ਦੀ ਸਹੁੰ ਚੁੱਕੀ, ਉਸੇ ਦਿਨ ਸੰਤ ਭਿੰਡਰਾਂਵਾਲੇ ਨੇ ਐਲਾਨ ਕੀਤਾ ਕਿ ਸਿੱਖਾਂ ਉੱਤੇ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਜ਼ੁਲਮਾਂ ਵਿਰੁੱਧ ਸੰਘਰਸ਼ ਜਾਰੀ ਰੱਖੇਗਾ। ਉਸ ਕਿਹਾ ਸੀ, ਮੈਂ ਆਪਣਾ ਸਿਰ ਵਾਰਨ ਨੂੰ ਤਿਆਰ ਹਾਂ। ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਅਮਨ ਕਾਨੂੰਨ ਲਈ ਖਤਰਾ ਬਣਨ ਵਾਲੇ ਜਾਂ ਵੱਖ-ਵੱਖ ਫਿਰਕਿਆਂ ਵਿਚਕਾਰ ਪਾੜਾ ਪਾਉਣ ਦਾ ਯਤਨ ਕਰਨ ਵਾਲੇ ਬੰਦੇ ਨੂੰ ਗ੍ਰਿਫਤਾਰ ਕਰੇ। ਸਮੇਂ ਸਿਰ ਲਾਈਨ ਅਖਤਿਆਰ ਕਰਨ ਦੀ ਮੇਰੇ ਵੱਲੋਂ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਦਿੱਤੀ ਗਈ ਸਲਾਹ ਵੱਲ ਧਿਆਨ ਨਹੀਂ ਸੀ ਦਿੱਤਾ ਗਿਆ, ਜਿਸ ਦੇ ਸਿੱਟੇ ਵਜੋਂ ਮੰਦੇ ਭਾਗਾਂ ਨੂੰ 1984 ਦੀਆਂ ਦੁਖਦਾਈ ਘਟਨਾਵਾਂ ਵਾਪਰੀਆਂ। ਬੇਸ਼ੱਕ ਕੋਈ ਇਹ ਕਹਿ ਸਕਦਾ ਕਿ ਗਿਆਨੀ ਜ਼ੈਲ ਸਿੰਘ ਵੱਲੋਂ ਕੀਤਾ ਗਿਆ ਸੰਤ ਜਰਨੈਲ ਸਿੰਘ ਨਾਲ ਸੰਬੰਧ ਹੋਣ ਦਾ ਖੰਡਨ ਸੱਚਾ ਨਹੀਂ ਅਤੇ ਉਸਨੇ ਇਹ ਆਪਣੀ ਦੇਸ਼ ਭਗਤੀ ਦੀ ਛਵੀ ਨੂੰ ਬਚਾਉਣ ਲਈ ਕੀਤਾ, ਪਰ ਜਿਹੜੇ ਸੰਤ ਜਰਨੈਲ ਸਿੰਘ ਅਤੇ ਗਿਆਨੀ ਜ਼ੈਲ ਸਿੰਘ ਦੇ ਸੰਬੰਧਾਂ ਦਾ ਢੋਲ ਵਜਾ ਕੇ ਪ੍ਰਚਾਰ ਕਰਦੇ ਹਨ, ਉਹ ਜ਼ੁਬਾਨੀ ਕਲਾਮੀ ਗੱਪਾਂ ਮਾਰਨ ਤੋਂ ਬਿਨਾਂ ਕੋਈ ਵੀ ਮੰਨਣਯੋਗ ਠੋਸ ਸਬੂਤ ਤੇ ਦਸਤਾਵੇਜ਼ ਪੇਸ਼ ਨਹੀਂ ਕਰ ਸਕੇ ਜਿਹੜਾ ਇਹਨਾਂ ਸਬੰਧਾਂ ਨੂੰ ਸਿੱਧ ਕਰ ਸਕਦਾ ਹੋਵੇ। ਕਿਸੇ ਮ੍ਰਿਤਕ ਦੇ ਭੋਗ ਤੇ ਇੱਕ ਦੂਜੇ ਦੇ ਵਿਰੋਧੀਆਂ ਦਾ ਇਕੱਠੇ ਹੋ ਜਾਣਾ ਆਮ ਵਰਤਾਰਾ ਹੈ, ਪਰ ਵਿਚਾਰਧਾਰਕ ਸਾਂਝ ਹੋਣੀ ਅਤੇ ਕੋਈ ਸਾਜ਼ਿਸ਼ ਕਰਨ ਲਈ ਇਕੱਠੇ ਹੋਣਾ ਹੋਰ ਗੱਲ ਹੈ। ਸੰਤ ਜਰਨੈਲ ਸਿੰਘ ਦੀ ਖਾਲਸਾਈ ਪ੍ਰਵਾਸ ਨੂੰ ਤੱਕਣਾ, ਸਮਝਣਾ ਤੇ ਬਿਆਨ ਕਰਨਾ ਖਾਲਸਾਈ ਸੋਚ ਤੋਂ ਸੱਖਣੇ, ਪੰਥ ਵਿਰੋਧੀ ਤੇ ਫਿਰਕੂ ਸੋਚ ਦੇ ਧਾਰਨੀ ਲੇਖਕਾਂ ਦੇ ਵੱਸ ਦੀ ਗੱਲ ਨਹੀਂ। ਉਸ ਦੀ ਵਿਚਾਰਧਾਰਾ ਨੂੰ ਸਮਝਣਾ, ਉਹਨਾਂ ਦੀ ਸ਼ਖਸੀਅਤ ਨੂੰ ਜਾਣਨਾ ਤੇ ਉਸ ਵੱਲੋਂ ਨਿਭਾਈ ਗਈ ਇਤਿਹਾਸਕ ਭੂਮਿਕਾ ਦਾ ਨਿਰਣਾ ਕਰਨਾ ਵਿਡਾਣੀ ਚਾਕਰੀ ਦੇ ਚਾਕਰ ਬਣੇ ਰਹੇ ਵਿਚਾਰੇ ਜੀਬੀਐਸ ਸਿੱਧੂ ਤੇ ਸੰਗਤ ਸਿੰਘ ਵਰਗੇ ਦਾ ਕੰਮ ਨਹੀਂ। ਕਿਸੇ ਯੋਧੇ, ਜਰਨੈਲ ਅਤੇ ਸ਼ਹੀਦ ਦੇ ਜੀਵਨ ਨੂੰ ਜਾਂ ਤਾਂ ਕੋਈ ਨਿਰਪੱਖ ਲੇਖਕ ਬਿਆਨ ਕਰ ਸਕਦਾ ਹੈ ਤੇ ਜਾਂ ਫਿਰ ਖਾਲਸਾਈ ਪ੍ਰਵਾਸ ਦੀ ਸੋਝੀ ਰੱਖਣ ਵਾਲਾ ਬੰਦਾ। ਸੰਤ ਜਰਨੈਲ ਸਿੰਘ ਦੀ ਬਹਾਦਰੀ ਦਾ ਲੋਹਾ ਤਾਂ ਉਸ ਨੂੰ ਮਾਰ ਮੁਕਾਉਣ ਆਏ ਹਿੰਦ ਫੌਜ ਦੇ ਜਰਨੈਲਾਂ ਨੇ ਵੀ ਮੰਨਦਿਆਂ ਉਹਦੀ ਅਗਵਾਈ ਹੇਠ ਫੌਜ ਨਾਲ ਟੱਕਰ ਲੈਣ ਵਾਲੇ ਸਿੰਘਾਂ ਦੇ ਸੋਹਲੇ ਗਾਏ ਸਨ। ਇਸ ਦੀ ਪੁਸ਼ਟੀ ਪੰਜਾਬ ਦਾ ਉਸ ਸਮੇਂ ਦਾ ਰਾਜਪਾਲ BD Pandey ਆਪਣੀ ਕਿਤਾਬ ਆਜ਼ਾਦ ਭਾਰਤ ਦੀ ਸੇਵਾ ਵਿੱਚ ਕਰਦਾ ਹੋਇਆ ਲਿਖਦਾ ਹੈ, 7 ਜੂਨ ਦੀ ਸਵੇਰ ਨੂੰ ਲੈਫਟੀਨੈਂਟ ਜਨਰਲ ਸੁੰਦਰ ਜੀ ਤੇ ਲੈਫਟੀਨੈਂਟ ਜਨਰਲ RS ਦਿਆਲ ਮੈਨੂੰ ਮਿਲਣ ਆਏ ਅਤੇ ਮੈਨੂੰ ਦੱਸਿਆ ਕਿ ਆਪਰੇਸ਼ਨ ਪੂਰਾ ਹੋ ਗਿਆ ਹੈ। ਉਹਨਾਂ ਕਿਹਾ ਕਿ ਸਿਪਾਹੀ ਹੋਣ ਦੇ ਨਾਤੇ ਅੱਤਵਾਦੀਆਂ ਨੂੰ ਸਲਾਮ ਕਰਨਾ ਬਣਦਾ ਹੈ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਮੁਕਾਬਲਾ ਕੀਤਾ। ਉਹਨਾਂ ਕਿਹਾ ਪੇਸ਼ਾਵਰ ਸਿਪਾਹੀਆਂ ਵਜੋਂ ਇਹ ਇੱਕ ਪ੍ਰਸ਼ੰਸਾ ਸੀ। GBS Sidhu ਵਰਗਿਆਂ ਨੂੰ ਤਾਂ ਇੰਨੀ ਕੁ ਵੀ ਸਮਝ ਨਹੀਂ ਕਿ ਉਹ ਇਹ ਹੀ ਸਮਝ ਸਕਣ ਕਿ ਇੰਦਰਾ ਸਰਕਾਰ ਦਾ ਤਿਆਰ ਕੀਤਾ ਗਿਆ ਬੰਦਾ ਉਹਦੇ ਵੱਲੋਂ ਹਮਲਾ ਕਰਨ ਲਈ ਭੇਜੀ ਗਈ ਫੌਜ ਨਾਲ ਕਦੇ ਵੀ ਟੱਕਰ ਨਾ ਲੈਂਦਾ। ਜਾਪਦਾ ਸਿੱਧੂ ਦੀ ਸੋਚਣ ਸ਼ਕਤੀ ਵਿਡਾਣੀ ਚਾਕਰੀ ਨਾਲ ਗ੍ਰਹਿਣੀ ਗਈ ਹੈ ਅਤੇ ਉਹਨੇ ਆਪਣਾ ਧਰਮ ਤੇ ਜ਼ਮੀਰ ਦੋਵੇਂ ਹੀ ਗਵਾ ਲਏ ਹਨ। ਧਰਮ ਵਿਹਾਉਣਾ ਤੇ ਮਰੀ ਜ਼ਮੀਰ ਵਾਲਾ ਬੰਦਾ ਕਦੇ ਵੀ ਸੱਚ ਨਹੀਂ ਬੋਲ ਸਕਦਾ। ਉਹ ਉਹ ਕੁਝ ਹੀ ਬੋਲੇਗਾ ਜੋ ਤੋਤਾ ਰਟਨ ਉਸ ਨੂੰ ਕਰਾਇਆ ਗਿਆ ਹੋਵੇ ਤੇ ਜਾਂ ਫਿਰ ਜੋ ਬੋਲਣ ਦਾ ਉਹਨੂੰ ਹੁਕਮ ਕੀਤਾ ਗਿਆ ਹੋਵੇ। ਸਿੱਧੂ ਵੱਲੋਂ ਆਪਣੀ ਕਿਤਾਬ ਵਿੱਚ ਖਾਲਿਸਤਾਨ ਦੇ ਸੰਘਰਸ਼ ਅਤੇ ਸੰਤ ਜਰਨੈਲ ਸਿੰਘ ਵਿਰੁੱਧ ਖੜ੍ਹੇ ਕੀਤੇ ਗਏ ਸਵਾਲਾਂ ਵਿੱਚ ਭੋਰਾ ਵੀ ਦਮ ਨਹੀਂ ਹੈ। ਇਹ ਸਰਾਸਰ ਝੂਠੇ, ਮਨ ਘੜਤ ਅਤੇ ਆਧਾਰ ਰਹਿਤ ਹਨ। ਉਸ ਵੱਲੋਂ ਪੇਸ਼ ਕੀਤੀ ਗਈ ਸੰਤ ਜਰਨੈਲ ਸਿੰਘ ਨੂੰ ਇੱਕ ਅਕਬਰ ਰੋਡ ਗਰੁੱਪ ਵੱਲੋਂ ਉਭਾਰਨ ਦੀ ਸਾਜ਼ਿਸ਼ ਅਸਲ ਸਾਜ਼ਿਸ਼ ਤੇ ਪਰਦਾ ਪਾਉਣ ਲਈ ਘੜੀ ਗਈ ਕੂੜ ਕਹਾਣੀ ਹੈ। ਇਹ ਨਾ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਤੇ ਆਧਾਰਿਤ ਹੈ, ਸਗੋਂ ਸਿੱਖ ਕੌਮ ਵਿਰੁੱਧ ਵੈਰ ਭਾਵਨਾ, ਈਰਖਾ, ਦਵੈਸ਼ ਅਤੇ ਨਫ਼ਰਤ ਪਾਲੀ ਬੈਠੀ ਫਿਰਕੂ ਸੋਚ ਵੱਲੋਂ ਫੈਲਾਈਆਂ ਗਈਆਂ ਝੂਠੀਆਂ ਅਫਵਾਹਾਂ ਤੇ ਵੀ ਆਧਾਰਿਤ ਹੈ। ਹਾਂ, ਇਹ ਸੱਚ ਜ਼ਰੂਰ ਹੈ ਕਿ ਇੰਦਰਾ ਗਾਂਧੀ ਨੇ ਆਪ ਹੀ ਤੀਜੀ ਏਜੰਸੀ ਕਾਇਮ ਕੀਤੀ ਸੀ ਅਤੇ ਉਸ ਦੇ ਇਸ਼ਾਰੇ ਤੇ ਹੀ ਹਰ ਕੰਮ ਕਰਦੀ ਸੀ। ਉਸ ਨੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਯੋਜਨਾ ਵੀ ਇਸ ਏਜੰਸੀ ਦੀ ਸਲਾਹ ਨਾਲ ਹੀ ਤਿਆਰ ਕੀਤੀ ਸੀ। ਇਸ ਵਿੱਚ ਦੇਸ਼ ਦੇ ਵੱਖ-ਵੱਖ ਗੁਪਤਚਰ ਵਿਭਾਗਾਂ ਅਤੇ ਅਦਾਰਿਆਂ ਦੇ ਕਈ ਉੱਚ ਅਧਿਕਾਰੀ ਸ਼ਾਮਲ ਸਨ, ਪਰ ਸਿੱਧੂ ਨੇ ਉਹਨਾਂ ਦਾ ਜ਼ਿਕਰ ਹੀ ਨਹੀਂ ਕੀਤਾ। ਉਸ ਨੇ ਇਸ ਏਜੰਸੀ ਤੇ ਮਿੱਥ ਕੇ ਪਰਦਾ ਪਾਇਆ ਤੇ ਉਸ ਨੇ ਇਸ ਵਿੱਚ ਸ਼ਾਮਲ ਉੱਚ ਅਧਿਕਾਰੀਆਂ ਵੱਲੋਂ ਕਿਸੇ ਦਾ ਵੀ ਨਾਂ ਨਹੀਂ ਦੱਸਿਆ। ਸਿਰਫ ਅਰੁਣ ਨਹਿਰੂ, ਕਮਲਨਾਥ ਅਤੇ ਅਰੁਣ ਸਿੰਘ ਆਦਿ ਦਾ ਨਾਂ ਹੀ ਲਿਆ ਹੈ, ਜਿਨ੍ਹਾਂ ਦੇ ਕਿਰਦਾਰ ਬਾਰੇ ਹਰ ਕੋਈ ਜਾਣਦਾ ਹੈ। ਸੰਤ ਜਰਨੈਲ ਸਿੰਘ ਨੂੰ ਮਾਰਨ ਦੇ ਯਤਨ। ਸੰਤ ਜਰਨੈਲ ਸਿੰਘ ਦੇਹਧਾਰੀ ਗੁਰੂ ਦਮ ਵੱਲੋਂ ਸਿੱਖ ਕੌਮ ਤੇ ਕੀਤੇ ਗਏ ਹਮਲੇ ਦਾ ਨਿਆਂ ਲੈਣ ਲਈ ਨਿਤਰਿਆ ਸੀ, ਪਰ ਜਦ ਕਾਨੂੰਨੀ ਪ੍ਰਕਿਰਿਆ ਰਾਹੀਂ ਨਿਆਂ ਮਿਲਣ ਦੇ ਸਭ ਦਰਵਾਜ਼ੇ ਬੰਦ ਹੋ ਗਏ ਤਾਂ ਪੰਥਕ ਰਵਾਇਤਾਂ ਦਾ ਪਹਿਰੇਦਾਰ ਬਣ ਗਿਆ। ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਦੀ ਪੰਜਾਬ ਸਰਕਾਰ ਨੇ ਉਸ ਵਿਰੁੱਧ ਸਖਤੀ ਦਾ ਦੌਰ ਚਲਾ ਦਿੱਤਾ। ਉਸ ਦੇ ਜਥੇ ਦੇ ਸਿੰਘਾਂ ਤੇ ਤਸ਼ੱਦਦ ਕੀਤਾ ਗਿਆ, ਝੂਠੇ ਕੇਸਾਂ ਵਿੱਚ ਫਸਾਇਆ ਗਿਆ ਤੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਗਿਆ। ਉਸ ਨੂੰ ਮਾਰ ਮੁਕਾਉਣ ਦੀਆਂ ਵੀ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ। ਧਰਮ ਯੁੱਧ ਮੋਰਚੇ ਤੋਂ ਪਹਿਲਾਂ 13-14 ਸਤੰਬਰ 1981 ਦੀ ਵਿਚਕਾਰਲੀ ਰਾਤ ਨੂੰ ਹਰਿਆਣਾ ਦੇ ਪਿੰਡ ਚੰਦੋ ਕਲਾਂ ਵਿਖੇ ਤੇ ਫਿਰ ਮਹਾਰਾਸ਼ਟਰ ਦੇ ਮਹਾਨਗਰ ਬੰਬੇ ਵਿਖੇ ਇਹ ਯਤਨ ਕੀਤਾ ਗਿਆ। ਧਰਮ ਯੁੱਧ ਮੋਰਚੇ ਦੌਰਾਨ ਵੀ ਸਰਕਾਰ ਨੇ ਆਪਣੇ ਏਜੰਟਾਂ ਰਾਹੀਂ ਸੰਤ ਜਰਨੈਲ ਸਿੰਘ ਨੂੰ ਮਾਰਨ ਦੇ ਕਈ ਯਤਨ ਕੀਤੇ ਸਨ। ਪਹਿਲਾ ਯਤਨ ਪਰਕਰਮਾ ਦੀਆਂ ਪੌੜੀਆਂ ਚੜ੍ਹ ਰਹੇ ਸੰਤ ਜਰਨੈਲ ਸਿੰਘ ਤੇ ਇੱਕ ਬੰਦੇ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਕੇ ਕੀਤਾ, ਪਰ ਸਿੰਘਾਂ ਨੇ ਫੁਰਤੀ ਨਾਲ ਉਹਨੂੰ ਗੋਲੀ ਚਲਾਉਣ ਤੋਂ ਪਹਿਲਾਂ ਹੀ ਦਬੋਚ ਲਿਆ ਤੇ ਉਹਦਾ ਪਿਸਤੌਲ ਖੋਹ ਲਿਆ। ਜਦ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹ ਮੰਨ ਗਿਆ ਕਿ ਮੈਂ ਸੰਤਾਂ ਨੂੰ ਮਾਰਨ ਆਇਆ ਸਾਂ। ਦੂਜਾ ਯਤਨ ਉਦੋਂ ਕੀਤਾ ਗਿਆ ਜਦ ਸੰਤ ਨਾਨਕ ਨਿਵਾਸ ਵਿਚਲੇ ਆਪਣੇ ਕਮਰਾ ਨੰਬਰ 47 ਵੱਲ ਜਾ ਰਹੇ ਸਨ। ਜਦ ਹਮਲਾਵਰ ਗੋਲੀ ਚਲਾਉਣ ਲੱਗਾ ਤਾਂ ਘਬਰਾ ਗਿਆ ਤੇ ਉਹਦੇ ਹੱਥੋਂ ਪਿਸਟਲ ਡਿੱਗ ਪਿਆ। ਉਹਨੂੰ ਵੀ ਸਿੰਘਾਂ ਨੇ ਤੁਰੰਤ ਫੜ ਲਿਆ। ਉਹ ਵੀ ਬਕਿਆ ਕਿ ਮੈਂ ਸੰਤਾਂ ਤੇ ਗੋਲੀ ਚਲਾਉਣ ਆਇਆ ਸਾਂ। ਤੀਜੀ ਕੋਸ਼ਿਸ਼ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਕੀਤੀ ਗਈ, ਪਰ ਉਹ ਹਮਲਾਵਰ ਵੀ ਡਰ ਗਿਆ। ਉਹਨੂੰ ਗੋਲੀ ਚਲਾਉਣ ਦਾ ਹੌਸਲਾ ਨਾ ਪਿਆ ਤੇ ਸਿੰਘਾਂ ਨੇ ਫੜ ਲਿਆ। ਚੌਥੀ ਕੋਸ਼ਿਸ਼ ਮਾਨਾਵਾਲਾ ਚੌਕ 'ਚ ਕੀਤੀ ਗਈ। ਪੁਲਿਸ ਨੂੰ ਸੂਹ ਸੀ ਕਿ ਅੱਜ ਸੰਤ ਜਰਨੈਲ ਸਿੰਘ ਨੇ ਬਾਹਰ ਜਾਣਾ। ਮਾਨਾਵਾਲਾ ਚੌਕ ਨੇੜੇ ਟਕਸਾਲ ਦੀ ਜੀਪ ਤੇ ਰਾਕਟ ਲਾਂਚਰ ਦੇ ਗੋਲੇ ਮਾਰੇ ਗਏ ਤੇ ਗੋਲੀ ਚਲਾਈ ਗਈ। ਇਸ ਨਾਲ ਇੱਕ ਸਿੰਘ ਸ਼ਹੀਦ ਅਤੇ 5 ਜ਼ਖਮੀ ਹੋ ਗਏ। ਸੰਤ ਉਸ ਜੀਪ ਵਿੱਚ ਨਾ ਹੋਣ ਕਾਰਨ ਬਚ ਗਏ। ਸੰਤ ਜਰਨੈਲ ਸਿੰਘ ਨੂੰ ਮਾਰ ਮੁਕਾਉਣ ਦੇ ਇਹ ਯਤਨ ਅਸਫਲ ਹੋ ਜਾਣ ਤੋਂ ਬਾਅਦ ਇੰਦਰਾ ਗਾਂਧੀ ਨੂੰ ਗਿਆਨੀ ਜ਼ੈਲ ਸਿੰਘ ਵੱਲੋਂ ਦਿੱਤੇ ਸੁਝਾਅ ਨੂੰ ਵੀ ਅਮਲ ਵਿੱਚ ਲਿਆਉਣ ਦਾ ਯਤਨ ਕੀਤਾ ਗਿਆ ਸੀ। ਉਸਨੇ ਸੁਝਾਅ ਦਿੱਤਾ ਸੀ ਕਿ ਪੈਸਾ ਖਰਚ ਕੇ ਕਿਸੇ ਨੂੰ ਇਸ ਕੰਮ ਲਈ ਅੰਦਰ ਭੇਜਿਆ ਜਾ ਸਕਦਾ ਹੈ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ ਤੇ ਕੋਠੀ ਲੱਗੀ ਹੋਈ ਹੈ, ਉਹਨਾਂ ਨੂੰ ਇਸ ਸ਼ਰਤ ਤੇ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਭੇਜ ਦਿਓ ਕਿ ਜੇ ਉਹ ਸੰਤ ਭਿੰਡਰਾਂਵਾਲੇ ਨੂੰ ਫੜ ਲਿਆਉਣ ਜਾਂ ਮਾਰ ਦੇਣ ਤਾਂ ਉਹਨਾਂ ਦੀ ਸਜ਼ਾ ਮਾਫ ਕੀਤੀ ਜਾਵੇਗੀ। ਗਿਆਨੀ ਜ਼ੈਲ ਸਿੰਘ ਨੇ ਹੋਰ ਵੀ ਕਈ ਤਰੀਕੇ ਦੱਸੇ ਸਨ।
ਇਸ ਸਜ਼ਾ ਤੇ ਅਮਲ ਪੰਜਾਬ ਸਰਕਾਰ ਨੇ ਹੀ ਕਰਨਾ ਸੀ, ਪਰ ਫਾਂਸੀ ਦੀ ਸਜ਼ਾ ਵਾਲੇ ਨੂੰ ਇਸ ਕੰਮ ਲਈ ਬਾਹਰ ਕੱਢਣਾ ਅੱਗੇ ਕਾਨੂੰਨੀ ਅੜਚਨ ਸੀ। ਇਸ ਦਾ ਹੱਲ ਜਲੰਧਰ ਦੇ ਐਸਐਸਪੀ ਨੇ ਜਸਪਾਲਪੁਰ ਦੇ ਮਸ਼ਹੂਰ ਕਾਤਲ ਸੁਰਿੰਦਰ ਸਿੰਘ ਛਿੰਦੇ ਨੂੰ ਜ਼ਮਾਨਤ ਤੇ ਬਾਹਰ ਲਿਆ ਕੇ ਕੀਤਾ ਸੀ। ਇਸ ਲਈ ਲੱਖਾਂ ਰੁਪਏ ਦਾ ਫੰਡ ਵੀ ਰੱਖਿਆ ਗਿਆ ਸੀ। ਸੰਤ ਜਰਨੈਲ ਸਿੰਘ ਨੂੰ ਕਤਲ ਕਰਨ ਦੀ ਜ਼ਿੰਮੇਵਾਰੀ ਉਸ ਨੂੰ ਸੌਂਪ ਦਿੱਤੀ ਗਈ ਸੀ। ਇਸ ਵਿੱਚ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਦਾ ਸਹਿਯੋਗ ਵੀ ਲਿਆ ਗਿਆ ਸੀ। ਛਿੰਦੇ ਨੂੰ ਜੇਲ੍ਹ ਚੋਂ ਰਿਹਾਅ ਕਰਵਾ ਕੇ ਦਰਬਾਰ ਸਾਹਿਬ ਸਮੂਹ ਵਿੱਚ ਭੇਜ ਦਿੱਤਾ ਸੀ। ਉਹ ਆਪਣੀ ਰਖੇਲ ਬਲਜੀਤ ਕੌਰ ਨੂੰ ਨਾਲ ਲੈ ਕੇ ਅਕਾਲੀ ਦਲ ਦੇ ਸਕੱਤਰ ਗੁਰਚਰਨ ਸਿੰਘ ਕੋਲ ਅੱਪੜ ਗਿਆ ਸੀ। ਫਿਰੌਤੀ ਦੇ 2 ਲੱਖ ਵੀ ਗੁਰਚਰਨ ਸਿੰਘ ਸਕੱਤਰ ਕੋਲ ਰੱਖ ਦਿੱਤੇ ਗਏ ਸਨ। ਸਕੱਤਰ ਨੇ ਗੁਰੂ ਰਾਮਦਾਸ ਸਰਾਂ ਦਾ 102 ਨੰਬਰ ਕਮਰਾ ਆਪਣੇ ਨਾਂ ਤੇ ਲੈ ਕੇ ਛਿੰਦੇ ਦੀ ਰਿਹਾਇਸ਼ ਦਾ ਪ੍ਰਬੰਧ ਕਰ ਦਿੱਤਾ ਸੀ। ਛਿੰਦਾ ਤੇ ਉਹਦੀ ਰਖੇਲ ਬਲਜੀਤ ਕੌਰ ਸੰਤ ਜਰਨੈਲ ਸਿੰਘ ਨੂੰ ਮਾਰਨ ਲਈ ਰੈਕੀ ਕਰਦੇ ਰਹੇ ਸਨ। 1984 ਦੀ ਵਿਸਾਖੀ ਦੇ ਦਿਨ ਬਲਜੀਤ ਕੌਰ ਪਿਸਟਲ ਲੈ ਕੇ ਸੰਤ ਜਰਨੈਲ ਸਿੰਘ ਨੂੰ ਗੋਲੀ ਮਾਰਨ ਦੀ ਤਾਕ ਵਿੱਚ ਬੈਠੀ ਰਹੀ ਸੀ, ਪਰ ਮੌਤ ਤੋਂ ਡਰਦਿਆਂ ਉਹਨੂੰ ਗੋਲੀ ਚਲਾਉਣ ਦਾ ਹੀਆ ਹੀ ਨਹੀਂ ਸੀ ਪਿਆ। ਪਰ ਇਹਨਾਂ ਨੇ 14 ਅਪ੍ਰੈਲ 1984 ਨੂੰ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰ ਦਿੱਤਾ ਸੀ। ਬਲਜੀਤ ਕੌਰ ਦੀ ਤਫਤੀਸ਼ ਕਰਨ ਤੇ ਸਾਰੀ ਸਾਜ਼ਿਸ਼ ਸਾਹਮਣੇ ਆ ਗਈ ਸੀ। ਇਹਨਾਂ ਨੇ ਸੰਤ ਜਰਨੈਲ ਸਿੰਘ, ਭਾਈ ਸੁਰਿੰਦਰ ਸਿੰਘ ਸੋਢੀ ਤੇ ਸੰਤਾਂ ਦੇ ਡਰਾਈਵਰ ਅਜੈਬ ਸਿੰਘ ਤਿੰਨਾਂ ਨੂੰ ਮਾਰਨ ਦੀ ਜ਼ਿੰਮੇਵਾਰੀ ਚੁੱਕੀ ਸੀ, ਪਰ ਅਜੇ ਇਕੱਲੇ ਸੋਢੀ ਨੂੰ ਹੀ ਮਾਰ ਸਕੇ ਸਨ ਤੇ ਆਪ ਹੀ ਸਿੰਘਾਂ ਹੱਥੋਂ ਮਾਰੇ ਗਏ। ਇਸ ਸਾਜ਼ਿਸ਼ ਵਿੱਚ ਸ਼ਾਮਲ ਗੁਰਚਰਨ ਸਿੰਘ ਸਕੱਤਰ ਲੌਂਗੋਵਾਲ ਦੀ ਪਨਾਹ ਵਿੱਚ ਲੁਕ ਗਿਆ ਸੀ। ਉਹਨੂੰ 6 ਜੂਨ 1984 ਨੂੰ ਗੁਰੂ ਰਾਮਦਾਸ ਸਰਾਂ ਦੇ ਵਿਹੜੇ ਵਿੱਚ ਇੱਕ ਹੋਰ ਪੁਆੜੇ ਦੀ ਜੜ ਬੱਗਾ ਸਿੰਘ ਸਮੇਤ ਫੌਜ ਦੀ ਹਿਰਾਸਤ ਵਿੱਚ ਬੈਠਾ ਵੇਖ ਕੇ ਸਿੰਘਾਂ ਨੇ ਗ੍ਰਨੇਡ ਨਾਲ ਉਡਾ ਦਿੱਤਾ ਸੀ। ਸੰਤ ਜਰਨੈਲ ਸਿੰਘ ਨੂੰ ਮਾਰਨ ਲਈ 1983 ਵਿੱਚ ਉੱਤਰ ਪ੍ਰਦੇਸ਼ ਦੇ ਸ਼ਹਿਰ ਸਰਸਾਵਾ ਵਿਖੇ ਦਰਬਾਰ ਸਾਹਿਬ ਸਮੂਹ ਦਾ ਮਾਡਲ ਬਣਾ ਕੇ ਹੈਲੀਬੋਰਨ ਹਮਲੇ ਦੀ ਮਸ਼ਕ ਵੀ ਕੀਤੀ ਗਈ ਸੀ, ਪਰ ਅੱਗੇ ਜਨਰਲ ਸ਼ਾਬੇਗ ਸਿੰਘ ਹੋਣ ਕਰਕੇ ਸਫਲਤਾ ਦਾ ਕੋਈ ਆਸਾਰ ਨਹੀਂ ਸੀ, ਇਸ ਲਈ ਇਹ ਵਿਉਂਤ ਸਿਰੇ ਨਹੀਂ ਸੀ ਚੜ੍ਹ ਸਕੀ। GBS Sidhu ਆਪਣੀ ਕਿਤਾਬ ਦੇ ਇਸ ਅਧਿਆਇ ਵਿੱਚ ਇਹ ਸਵਾਲ ਖੜ੍ਹਾ ਕਰਕੇ ਕਿ RN ਕੌ ਨੂੰ ਸੇਵਾ ਮੁਕਤ ਹੋਣ ਤੋਂ ਬਾਅਦ ਦੁਬਾਰਾ ਕਿਉਂ ਬੁਲਾਇਆ ਗਿਆ, ਸਿੱਖਾਂ ਨੂੰ ਇਹ ਛਲਾਵਾ ਦੇਣ ਦਾ ਯਤਨ ਕਰਦਾ ਹੈ ਕਿ ਮੈਂ ਤੁਹਾਡਾ ਹਮਦਰਦ ਹਾਂ ਤੇ ਤੁਹਾਨੂੰ ਇਹ ਗੁਪਤ ਭੇਦ ਦੱਸਣਾ ਚਾਹੁੰਦਾ ਹਾਂ ਕਿ ਇੱਕ ਅਕਬਰ ਰੋਡ ਗਰੁੱਪ ਦਾ ਇਹ ਤੇਜ਼ ਤਰਾਰ ਅਧਿਕਾਰੀ ਹੀ ਸਿੱਖਾਂ ਵਿਰੁੱਧ ਲਾਗੂ ਕੀਤੀ ਜਾਣ ਵਾਲੀ ਸਟੇਟ ਨੀਤੀ ਦਾ ਘੜਨਹਾਰਾ ਸੀ। ਖ਼ਾਲਿਸਤਾਨ ਦੀ ਸਾਜ਼ਿਸ਼ ਨੂੰ ਸਿਰੇ ਚੜ੍ਹਾਉਣ ਲਈ ਇਸ ਨੇ ਹੀ ਮੁੱਖ ਭੂਮਿਕਾ ਨਿਭਾਈ ਸੀ ਤੇ ਇੰਦਰਾ ਸਰਕਾਰ ਨੇ ਇਹ ਭੂਮਿਕਾ ਨਿਭਾਉਣ ਲਈ ਹੀ ਇਸ ਨੂੰ ਸੇਵਾ ਮੁਕਤੀ ਤੋਂ ਬਾਅਦ ਮੁੜ ਅਹਿਮ ਅਹੁਦੇ ਤੇ ਨਿਯੁਕਤ ਕੀਤਾ ਸੀ, ਜਦਕਿ ਇੰਦਰਾ ਗਾਂਧੀ ਨੇ ਵੀ RN ਕੌ ਨੂੰ ਸੇਵਾ ਮੁਕਤੀ ਤੋਂ ਬਾਅਦ ਉਸੇ ਤਰ੍ਹਾਂ ਹੀ ਮੁੜ ਅਹਿਮ ਅਹੁਦੇ ਤੇ ਲਾਇਆ ਸੀ, ਜਿਵੇਂ ਇਸ ਸਮੇਂ ਭਾਜਪਾ ਦੀ ਮੋਦੀ ਸਰਕਾਰ ਨੇ ਅਜੀਤ ਡੋਵਾਲ ਨੂੰ ਲਾਇਆ ਹੋਇਆ। ਅਜਿਹੇ ਤੇਜ਼ ਤਰਾਰ ਨੌਕਰਸ਼ਾਹ ਨੂੰ ਸੱਤਾ ਵਿੱਚ ਆਈਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੀਆਂ ਸਰਕਾਰਾਂ ਹੀ ਵਾਪਸ ਬੁਲਾਉਂਦੀਆਂ, ਖਾਸ ਅਹੁਦੇ ਤੇ ਲਾਉਂਦੀਆਂ ਤੇ ਵੱਡੀ ਜ਼ਿੰਮੇਵਾਰੀ ਸੌਂਪਦੀਆਂ ਆ ਰਹੀਆਂ ਹਨ। ਮੋਦੀ ਸਰਕਾਰ ਵੱਲੋਂ ਸੇਵਾ ਮੁਕਤੀ ਤੋਂ ਬਾਅਦ ਅਜੀਤ ਡੋਵਾਲ ਨੂੰ ਮੁੜ ਬੁਲਾਉਣਾ ਇਸੇ ਰਣਨੀਤੀ ਦੀ ਤਾਜ਼ਾ ਮਿਸਾਲ ਹੈ। ਅਜੀਤ ਡੋਵਾਲ ਨੇ ਸਿੱਖ ਵਿਰੋਧੀ ਜੋ ਨੀਤੀਆਂ ਘੜੀਆਂ ਹਨ, ਉਹਨਾਂ ਨੂੰ ਮੋਦੀ ਸਰਕਾਰ ਉਵੇਂ ਹੀ ਇਨ ਬਿਨ ਲਾਗੂ ਕਰ ਰਹੀ ਹੈ, ਜਿਵੇਂ ਇੰਦਰਾ ਸਰਕਾਰ RN ਕੌ, PC Alexander ਅਤੇ ਰਤਨ ਸਹਿਗਲ ਦੁਆਰਾ ਘੜੀਆਂ ਗਈਆਂ ਸਿੱਖ ਵਿਰੋਧੀ ਨੀਤੀਆਂ ਨੂੰ ਲਾਗੂ ਕਰਦੀ ਸੀ।
ਜੇਕਰ ਸਿੱਧੂ ਇਹ ਸੱਚ ਸਾਹਮਣੇ ਲਿਆਉਂਦਾ ਕਿ ਹਿੰਦ ਸਟੇਟ ਨੇ 1947 ਤੋਂ ਹੀ ਸਿੱਖਾਂ ਨੂੰ ਆਪਣਾ ਦੁਸ਼ਮਣ ਐਲਾਨ ਦਿੱਤਾ ਸੀ ਤੇ ਉਹਨਾਂ ਨਾਲ ਇਸੇ ਵੈਰ ਭਾਵਨਾ ਨਾਲ ਹੀ ਵਰਤਾਓ ਕਰਦੀ ਆ ਰਹੀ ਹੈ ਅਤੇ ਇਸ ਸਟੇਟ ਨੀਤੀ ਨੂੰ ਲਾਗੂ ਕਰਨ ਲਈ ਕੇਂਦਰੀ ਸੱਤਾ ਤੇ ਕਾਬਜ਼ ਹਰ ਪਾਰਟੀ ਦੀ ਸਰਕਾਰ ਪਾਬੰਦ ਹੈ, ਉਹ ਇਸ ਨੂੰ ਲਾਗੂ ਕਰਨ ਲਈ ਨਵੇਂ-ਨਵੇਂ ਪੈਂਤੜੇ ਕਰਨ ਲਈ RN cow ਤੇ ਅਜੀਤ ਡੋਵਾਲ ਵਰਗੇ ਸਾਬਕਾ ਸਰਕਾਰੀ ਅਫਸਰਾਂ ਨੂੰ ਇਹ ਜ਼ਿੰਮੇਵਾਰੀ ਸੌਂਪਦੀ ਹੈ, ਤਾਂ ਮੰਨਿਆ ਜਾ ਸਕਦਾ ਸੀ ਕਿ GBS Sidhu Hind state ਦੇ ਕਿਸੇ ਅਹਿਮ ਗੁਪਤ ਭੇਦ ਨੂੰ ਜੱਗ ਜ਼ਾਹਰ ਕਰਕੇ ਸਿੱਖਾਂ ਨਾਲ ਹਮਦਰਦੀ ਪ੍ਰਗਟਾ ਰਿਹਾ ਅਤੇ ਉਹ ਸੱਚਮੁੱਚ ਹੀ ਸਿੱਖਾਂ ਦਾ ਹਮਦਰਦ ਹੈ, ਪਰ ਉਹ ਤਾਂ ਗੋਲ-ਮੋਲ ਗੱਲਾਂ ਕਰਕੇ ਹਮਦਰਦ ਬਣਨਾ ਚਾਹੁੰਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।